ਸਤਿ ਸ਼੍ਰੀ ਅਕਾਲ, ਮੈਂ ਹਾਰਤੀ, SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹਾਂ TOP ਵੀਹ ਖਬਰਾਂ ਨੂੰ ਲੈ ਕੇ। ਜਾਣਾਂਗੇ ਦੇਸ਼ ਵਿਦੇਸ਼ ਦਾ ਹਾਲ ਤੇ ਸਭ ਤੋਂ ਪਹਿਲਾਂ ਪਾਉਂਦੇ ਹਾਂ ਨਜ਼ਰ ਮੁੱਖ ਸੁਰਖੀਆਂ ਤੇ।
Punjab 'ਚ ਮਹਿੰਗੀ ਹੋ ਸਕਦੀ ਹੈ ਬਿਜਲੀ, ਗਿਆਰਾਂ ਫੀਸਦੀ ਦਰਾਂ ਵਧਾਉਣ ਦੀ ਤਿਆਰੀ 'ਚ ਪਾਵਰਕਾਮ। ਜੇਲ੍ਹ ਬ੍ਰੇਕ ਘਟਨਾ ਕਾਰਨ ਬਰਖਾਸਤ ਕੀਤੇ ਅਧਿਕਾਰੀਆਂ ਨੂੰ ਝਟਕਾ, ਹਾਈ ਕੋਰਟ ਨੇ ਬਰਖਾਸਤਗੀ ਆਦੇਸ਼ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਕੀਤੀ ਖਾਰਜ। ਜਗਰਾਉਂ ਪੁਲਿਸ ਨੇ ਕੀਤੀ ਵੱਡੀ ਕਾਰਵਾਈ, ਸੰਧਵਾਂ ਬੈਟ ਦਾ ਬੀਡੀਪੀਓ ਬੜੀ ਲੈਂਦੇ ਦਾ ਸਟਿੰਗ ਆਪਰੇਸ਼ਨ ਤੋਂ ਬਾਅਦ ਕੀਤਾ ਗ੍ਰਿਫਤਾਰ। ਪਹਿਲਾਂ ਮਾਰਦਾ ਰਿਹਾ ਦਾਅਵੇ, ਫੇਰ ਮੰਗੇ ਮਾਫੀਆਂ। ਹੈਰੋਇਨ ਦੀ ਤਸਕਰੀ ਕਰਨ ਦੀ ਕੋਸ਼ਿਸ਼ ਲਗਾਤਾਰ ਜਾਰੀ, ਬੀਐਸਐਫ ਨੇ ਸਰਹੱਦੀ ਖੇਤਰ ਚੋਂ ਪਾਕਿਸਤਾਨੀ ਡਰੋਨ ਸਮੇਤ ਹੈਰੋਇਨ ਕੀਤੀ ਬਰਾਮਦ। ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਵਿੱਚ ਆਨੰਦ ਕਾਰਜ ਨੂੰ ਲੈ ਕੇ ਨਵੇਂ ਦਿਸ਼ਾ ਨਿਰਦੇਸ਼ ਜਾਰੀ, ਲਾਵਾਂ ਦੌਰਾਨ ਲਹਿੰਗਾ ਤੇ ਘਾਗਰਾ ਪਾਉਣ ਤੇ ਲੱਗੀ ਪਾਬੰਦੀ। ਅੰਮ੍ਰਿਤਸਰ ਤੋਂ ਕੁਆਲਾਲੰਪੁਰ ਲਈ ਸਿੱਧੀ ਫਲਾਈਟ ਪੰਦਰਾਂ ਜਨਵਰੀ ਤੋਂ ਹੋਵੇਗੀ ਸ਼ੁਰੂ, ਹਫ਼ਤੇ 'ਚ ਦੋ ਦਿਨ ਭਰੇਗੀ ਉਡਾਨ। Punjab ਦੇ ਹਰਸ਼ ਦਾ ਹੈਰਾਨੀਜਨਕ ਕਾਰਨਾਮਾ, ਹਿਮਾਚਲ 'ਚ ਸਕੂਟੀ ਨਾਲ ਕੀਤੀ ਪੈਰਾਗਲਾਈਡਿੰਗ। ਬਠਿੰਡਾ 'ਚ ਚਾਰ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ, ਤੇਈ ਲੱਖ ਨਗਦੀ, ਸੱਤਰ ਕਿਲੋ ਘਿਓ ਖੋਇਆ, ਪਨੀਰ ਲੈ ਗਏ ਚੋਰ, ਹੋਏ ਫਰਾਰ। ਢਿੱਲੋਂ ਬ੍ਰਦਰਜ਼ ਖੁਦਕੁਸ਼ੀ ਮਾਮਲਾ, ਤਿੰਨ ਮਹੀਨਿਆਂ ਤੋਂ ਫਰਾਰ ਸਾਬਕਾ ਐਸਐਚਓ ਨੂੰ ਸੁਪਰੀਮ ਕੋਰਟ ਵੱਲੋਂ ਮਿਲੀ ਵੱਡੀ ਰਾਹਤ, ਜ਼ਮਾਨਤ ਅਰਜ਼ੀ ਕੀਤੀ ਮਨਜ਼ੂਰ। Punjab ਸਰਕਾਰ ਨੇ ਜਾਰੀ ਕੀਤਾ ਦੋ ਹਜ਼ਾਰ ਚੌਵੀ ਦੀਆਂ ਛੁੱਟੀਆਂ ਦਾ ਕੈਲੰਡਰ, ਸਰਕਾਰੀ ਮੁਲਾਜ਼ਮਾਂ ਨੂੰ ਤੇਰਾਂ ਵਾਰ ਮਿਲਣਗੀਆਂ ਤਿੰਨ ਤਿੰਨ ਛੁੱਟੀਆਂ। ਆਰਬੀਆਈ ਦੀ ਵੱਡੀ ਕਾਰਵਾਈ, ਚਾਰ ਸਹਿਕਾਰੀ ਬੈਂਕਾਂ ਨੂੰ ਲਗਾਇਆ ਲੱਖਾਂ ਦਾ ਜੁਰਮਾਨਾ, ਇੱਕ ਬੈਂਕ ਦਾ ਲਾਇਸੈਂਸ ਕੀਤਾ ਰੱਦ। ਸੇਵਾ ਮੁਕਤ ਮੁਲਾਜ਼ਮਾਂ ਨੂੰ ਮਿਲ ਸਕਦੇ ਈਐਸਆਈਸੀ ਹਸਪਤਾਲਾਂ 'ਚ ਇਲਾਜ, ਹੁਣ ਤੱਕ ਅਠੱਤੀ ਹਸਪਤਾਲਾਂ 'ਚ ਕੀਮੋਥੈਰੇਪੀ ਦੀ ਸਹੂਲਤ ਸ਼ੁਰੂ। ਭਾਰਤ 'ਚ ਕੋਰੋਨਾ ਦੇ ਨਵੇਂ ਸਬ ਵੇਰੀਐਂਟ ਜੇ ਐਨ ਵਨ ਦੀ ਦਸਤਕ, ਕੇਰਲ 'ਚ ਮਿਲਿਆ ਪਹਿਲਾ ਕੇਸ। ਸ਼ਾਹੀ ਈਦਗਾਹ ਮਾਮਲੇ 'ਚ ਸੁਪਰੀਮ ਕੋਰਟ ਦਾ ਹਾਈ ਕੋਰਟ ਦੇ ਹੁਕਮ ਤੇ ਰੋਕ ਤੋਂ ਇਨਕਾਰ, ਕਿਹਾ ਹੁਕਮ ਦੇਖੇ ਬਗੈਰ ਕਿਵੇਂ ਲਗਾ ਸਕਦੇ ਹਾਂ ਰੋਕ। ਰੇਲ ਮੁਸਾਫਰਾਂ ਲਈ ਚੰਗੀ ਖਬਰ, ਹੁਣ ਟ੍ਰੇਨਾਂ ਨਹੀਂ ਹੋਣਗੀਆਂ ਲੇਟ, ਰੇਲਵੇ ਨੇ ਲਿਆ ਵੱਡਾ ਫੈਸਲਾ। ਸਨੇਟਾ 'ਚ ਸੀਆਈਏ ਤੇ ਗੈਂਗਸਟਰਾਂ ਵਿਚਾਲੇ ਹੋਇਆ ਮੁਕਾਬਲਾ, ਪੈਰਾਂ 'ਚ ਗੋਲੀਆਂ ਲੱਗਣ ਤੋਂ ਬਾਅਦ ਗੈਂਗਸਟਰ ਪ੍ਰਿੰਸ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਸ਼ਿਮਲਾ 'ਚ ਪਹਿਲੀ ਵਾਰ ਹੋਵੇਗਾ ਵਿੰਟਰ ਕਾਰਨੀਵਾਲ, ਪੱਚੀ ਤੋਂ ਇਕੱਤੀ ਦਸੰਬਰ ਤੱਕ ਹਰ ਰੋਜ਼ ਹੋਣਗੇ ਵਿਸ਼ੇਸ਼ ਪ੍ਰੋਗਰਾਮ। ਸੂਰਿਆ ਕੁਮਾਰ ਨੇ ਤੋੜਿਆ ਕੋਹਲੀ ਦਾ ਸਭ ਤੋਂ ਵੱਧ ਛੱਕੇ ਲਗਾਉਣ ਦਾ ਰਿਕਾਰਡ, ਨਾਲ ਹੀ ਟੀ ਟਵੰਟੀ 'ਚ ਸਭ ਤੋਂ ਵੱਧ ਸੈਂਕੜੇ ਲਗਾਉਣ ਵਾਲੇ ਬੱਲੇਬਾਜ਼ ਵੀ ਬਣੇ। ਕੈਨੇਡਾ ਪੁਲਿਸ ਦਾ ਵੱਡਾ ਐਕਸ਼ਨ, ਪੰਜਾਹ ਹਜ਼ਾਰ ਡਾਲਰ ਦੀ ਸ਼ਰਾਬ ਚੋਰੀ ਕਰਨ ਦੇ ਦੋਸ਼ 'ਚ ਚਾਰ ਪੰਜਾਬੀ ਮੁੰਡੇ ਕੀਤੇ ਗ੍ਰਿਫਤਾਰ। Punjab 'ਚ ਸੰਘਣੀ ਧੁੰਦ ਦਾ ਕਹਿਰ, ਮੌਸਮ ਵਿਭਾਗ ਨੇ ਪੰਦਰਾਂ ਜ਼ਿਲ੍ਹਿਆਂ ਲਈ ਜਾਰੀ ਕੀਤਾ ਯੈਲੋ ਅਲਰਟ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ News.